ਆਪਾਂ ਨਾ ਦਰਸ਼ਨ ਕਰਾਵਾਂਗੇ ਹੁਣ ਇਸ ਸਮੇਂ ਧੂਣਾ ਸਾਹਿਬ ਦੇ। ਇਹ ਜੋ ਕਿ ਵੀਰ ਆਪਣੇ ਨਾਲ ਗੁਰਵਿੰਦਰ ਜੀ ਨੇ, ਗੁਰਵਿੰਦਰ ਸਿੰਘ ਜੀ।
ਹਾਂਜੀ।
ਹਾਂਜੀ, ਇਸ ਸਥਾਨ ਤੇ ਧੂਣਾ ਹੈ ਜੀ। ਠੀਕ ਆ ਜੀ। ਰਾਮ ਰਾਮ ਬਾਬਾ ਜੀ।
ਇੱਥੇ ਇਹ ਬੈਠੇ ਜੀ।
ਹਾਂਜੀ, ਇਹ ਜੋ ਕਿ ਆ ਧੂਣਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮਾਂ ਤੇ, ਹੈ ਨਾ ਜੀ?
ਹਾਂਜੀ।
ਹਾਂਜੀ, ਤੇ ਕਰੋ ਜੀ ਦਰਸ਼ਨ, ਦਿਖਾਓ ਜੀ ਸਾਰੀਆਂ ਆਪਣੀਆਂ ਜਿਹੜੀਆਂ ਕਿ ਧਾਰਮਿਕ ਪੂਜਨਿਕ ਤਸਵੀਰਾਂ ਨੇ। ਆਹ ਦਿਖਾ ਦਿਓ ਜੀ, ਇੱਧਰ ਦਿਖਾਓ। ਹਾਂਜੀ, ਬਾਬਾ ਜੀ ਨਾਮ ਪਤਾ ਲੱਗ?
ਇਹ ਬਾਬਾ ਜੀ ਹੈਗੇ ਹਰੀਗਿਰ।
ਅੱਛਾ ਜੀ, ਹਰੀ ਗਿਰ।
ਹਾਂਜੀ।
ਹਾਂਜੀ।
ਹਾਂਜੀ, ਇਹਨਾਂ ਨਾਲ ਗੱਲ ਕਰ।
ਬਾਬਾ ਜੀ ਜੋ ਕਿ ਇੱਥੇ ਸੇਵਾ ਕਰਦੇ ਨੇ ਨਾ ਜੀ? ਅੱਛਾ ਜੀ, ਅੱਛਾ ਜੀ।
ਹਾਂਜੀ, ਇਹ ਵੀ ਕਾਫੀ ਟਾਈਮ ਪੁਰਾਣੇ ਹੋ ਗਏ।
ਕਮ ਬਾਬਾ ਜੀ, ਰਾਮ ਰਾਮ ਜੀ। ਹਾਂਜੀ,
ਹਾਂਜੀ।
ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰਦੇ ਹੋ ਬਾਬਾ ਜੀ ਤੁਸੀਂ?
ਹਾਂਜੀ।
ਮੈਨੂੰ ਹੋ ਗਏ ਦੋ ਹਜ਼ਾਰ ਤੇਰਾਂ ਦੇ ਲਗਾਤਾਰ ਕਰ ਰਿਹਾ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਦੋ ਹਜ਼ਾਰ ਤੇਰਾਂ ਤੋਂ। ਹਾਂਜੀ, ਠੀਕ ਆ ਜੀ। ਤੇ ਹੁਣ ਚੱਲ ਰਿਹਾ ਦੋ ਹਜ਼ਾਰ ਚੌਵੀ ਹੈ ਨਾ, ਨੌ ਦਸ ਸਾਲ ਹੋ ਸਕਦੇ ਨੇ, ਹੈ ਨਾ, ਕਹਿ ਸਕਦੇ ਹਾਂ ਅਸੀਂ ਵੀ।
ਹਾਂਜੀ।
ਹੂੰ ਦੋ ਹਜ਼ਾਰ ਤੇਰਾਂ ਤੋਂ ਬਾਬਾ ਜੀ ਸੇਵਾ ਕਰ ਰਹੇ ਨੇ ਤੇ ਹੁਣ ਚੱਲ ਰਹੀ ਦੋ ਹਜ਼ਾਰ ਚੌਵੀ ਤੇ ਨੌ ਸਾਲ ਦੇ ਕਰੀਬ ਕਹਿ ਸਕਦੇ ਹਾਂ, ਹੈ ਨੌ ਹੂੰ
ਹਾਂਜੀ ਹਾਂਜੀ ਹਾਂਜੀ। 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 ਦਸ ਦਸ ਤਾਂ ਹੋ ਗਏ ਹੋਣੇ ਜੀ।
ਚਲੋ ਨੌ ਦਸ ਸਾਲ ਦੇ ਕਰੀਬ ਵਿੱਚ ਕਹਿ ਸਕਦੇ ਹਾਂ ਆਪਾਂ ਵੀ ਬਾਬਾ ਜੀ ਇੱਥੇ ਹਰੀਗਿਰ ਜੀ ਜੋ ਕਿ ਇਸ ਸਥਾਨ ਤੇ ਬਾਬਾ ਜੀ ਸੇਵਾ ਕਰਦੇ ਨੇ, ਧੂਣੇ ਤੇ ਕਰਦੇ ਨੇ, ਹੈ ਨਾ ਜੀ, ਧੂਣਾ ਜਗਾਉਂਦੇ ਨੇ ਬਾਬਾ ਜੀ, ਹੈ ਨਾ ਜੀ।
ਹਰੀਗਿਰ। ਹਾਂਜੀ। ਹਾਂਜੀ।
ਇਹ ਬਾਹਰ ਧੂਪ ਧੂਪ ਬੱਤੀ ਵੀ ਕਰਦੇ ਹਨ ਜੀ।
ਹਾਂਜੀ, ਸ਼ਾਮ ਦੀ ਆਰਤੀ ਹੋ ਗਈ ਜਿੱਦਾਂ ਜੀ ਸਵੇਰ ਦੀ।
ਹਾਂਜੀ, ਆਪਣਾ ਚੈਨਲ ਆ ਬਾਬਾ ਜੀ। ਹਾਂਜੀ, ਕੋਈ ਨਹੀਂ, ਬਸ ਆਪਾਂ ਥੋੜੀ ਵੀਡੀਓ ਬਾਕੀ ਦਿਨ ਚ ਕਰਕੇ ਜਾਵਾਂਗੇ ਇੱਕ ਦੋ ਵਾਰੀ, ਤਾਂ ਹੁਣ ਮਾੜੀ ਸੈਟਿੰਗ ਕਰਕੇ ਆ।
ਕੱਲ੍ਹ ਨੂੰ ਵੀਰੇ ਸਵੇਰੇ ਇੱਕ ਨਾ ਸਵੇਰੇ ਕੱਲ੍ਹ ਨੂੰ ਬਾਰਾਂ ਕੁ ਵਜੇ ਆ ਜਿਓ।
ਅੱਛਾ ਜੀ, ਕੀ ਨਾਮ ਦੱਸਿਆ ਤੁਸੀਂ ਬਾਬਾ ਜੀ ਦਾ?
ਬਾਰਾਂ ਵਜੇ। ਹਰੀਗਿਰ।
ਹਰੀਗਿਰ ਜੀ। ਬਾਬਾ ਜੀ ਦੋ ਤੁਸੀਂ ਦਰਸ਼ਨ ਕਰ ਰਹੇ ਹੋ ਮਹਾਂਪੁਰਸ਼ਾਂ ਦੇ, ਜੋ ਕਿ ਇੱਥੇ ਨਾ ਇਸ ਸਥਾਨ ਤੇ ਸੇਵਾ ਕਰਦੇ ਨੇ ਧੂਪ ਬੱਤੀ ਦੀ, ਧੂਣੇ ਦੀ, ਤੇ ਧੂਣਾ ਸਾਹਿਬ ਦੇ ਵੀ ਕਰੋ ਜੀ ਦਰਸ਼ਨ। ਜਿਹੜੇ ਤਾਂ ਦਰਸ਼ਨ ਵੀ ਉਹੀ ਕਰਦੇ ਨੇ ਜਿਹਨਾਂ ਦੇ ਕਰਮਾਂ 'ਚ ਹੁੰਦਾ ਵੀ ਲਿਖਿਆ ਵਾ ਇਹ ਪਰਮਾਤਮਾ ਵੱਲੋਂ। ਬਹੁਤ ਤੁਸੀਂ ਬਹੁਤ ਕਰਮਾਂ ਵਾਲੇ ਹੋ ਜਿਹੜੇ ਆਪਾਂ ਦੇ ਆਪਣੇ ਨਾਲ ਜੁੜੇ ਹੋਏ ਆ ਇਸ ਵੀਡੀਓ ਦੇ ਵਿੱਚ। ਇਹ ਸਥਾਨ ਦੇ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ, ਜੋ ਕਿ ਇਹ ਸ਼ਿਵ ਮੰਦਿਰ ਆ ਕਾਫੀ ਪੁਰਾਣਾ, ਜੋ ਕਿ ਗਿਰਾ ਗਿਰੀ ਮਹਾਰਾਜ ਨੇ ਇਸ ਜਗ੍ਹਾ ਤੇ ਗਿਰਾਂ ਦਾ ਡੇਰਾ ਕਹਿ ਸਕਦੇ ਹੋ।
ਗਿਰਾਂ ਦਾ ਡੇਰਾ।
ਜੇ ਜਿਸ ਸਥਾਨ ਤੇ ਕਈ ਨਾਮ ਕੁੱਤਿਆਂ ਦੇ ਨਾਮ ਦੇ ਨਾਂ ਤੇ ਵੀਡੀਓ ਪਈ ਹੋਈ ਆ, ਕਹਿੰਦੇ ਨੇ ਵੀ ਕੁੱਤਿਆਂ ਦੇ ਨਾਮ ਤੇ ਵੀਡੀਓ ਵੀ ਜ਼ਮੀਨ ਆ ਇਸ ਸਥਾਨ ਤੇ, ਪਰ ਜਦੋਂ ਇੱਥੇ ਪਤਾ ਕਰਿਆ, ਅਸਲੀਅਤ ਦਾ ਪਤਾ ਲੱਗਿਆ ਤਾਂ ਕਹਿ ਤਾਂ ਇਸ ਵੀਡੀਓ ਵਿੱਚ ਪਤਾ ਲੱਗਿਆ ਵੀਰ ਉਹਨਾਂ ਤੋਂ ਨੌਲੇਜ ਲਈ ਆਪਾਂ ਨੇ ਪਿੰਡ ਦਿਆਂ ਕੋਲੋਂ, ਵੀਰ ਉਹਨਾਂ ਕੋਲੋਂ, ਤੇ ਵੀਰ ਗੁਰਵਿੰਦਰ ਸਿੰਘ ਜੀ ਉਹਨਾਂ ਨੇ ਦੱਸਿਆ ਕੁਝ, ਜਿਹੜੇ ਇੱਥੇ ਪੰਚਾਇਤ ਮੈਂਬਰ ਨੇ, ਤਾਂ ਉਹਨਾਂ ਨੇ ਦੱਸਿਆ ਕਿ ਜਿਹੜੀ ਇੱਥੇ ਜ਼ਮੀਨ ਆ ਇੱਕ ਸੌ ਅੱਸੀ ਵਿੱਘਾ ਏ, ਜੋ ਕਿ ਇਸ ਸਥਾਨ ਦੇ ਨਾਮ ਤੇ ਆ, ਸ਼ਿਵ ਦਵਾਲੇ ਦੇ ਨਾਮ ਤੇ ਆ ਜ਼ਮੀਨ ਸਾਰੀ ਉਸ ਸ਼ਿਵ ਮੰਦਿਰ ਦੇ ਨਾਮ ਤੇ, ਹੈ ਨਾ ਜੀ?
ਬਾਕੀ ਤੁਸੀਂ ਪੰਡਿਤ ਜੀ ਨਾਲ ਗੱਲ ਕਰੋ।
ਹਾਂਜੀ ਹਾਂਜੀ ਹਾਂਜੀ। ਪੰਡਿਤ ਜੀ, ਕੀ ਨਾਮ ਹੈ ਤੁਹਾਡਾ ਜੀ?
ਮੋਤੀ ਲਾਲ ਹੈ ਜੀ।
ਮੋਤੀ ਲਾਲ।
ਹਾਂਜੀ।
ਕਿਹੜੇ ਪਿੰਡ ਤੋਂ ਜੀ? ਖੜ੍ਹ ਜਾਓ ਵੀਰ ਜੀ ਤੁਸੀਂ ਇੱਥੇ ਜਾਏ ਨਾ।
ਖਾਨਪੁਰ ਗੰਡਿਆਂ ਤੋਂ ਜੀ।
ਹਾਂਜੀ, ਖਾਨਪੁਰ ਗੰਡਿਆਂ ਤੋਂ।
ਖਾਨ ਖਾਨਪੁਰ ਗੰਡਿਆਂ ਤੋਂ ਜੀ। ਹਾਂਜੀ।
ਤੇ ਕਿੰਨੇ ਸਮੇਂ ਤੋਂ ਆਉਂਦੇ ਹੋ ਤੁਸੀਂ ਇਸ ਜਗ੍ਹਾ ਤੇ?
ਮੈਨੂੰ ਤਾਂ ਜੀ ਬੇ- ਅਸਲੀ ਤਾਂ ਮੇਰਾ ਜਨਮ ਹੀ ਉਰੀ ਦਾ ਸਮਝੋ ਬਸ ਜੇ ਤੇ ਜੀ ਬਸ।
ਅੱਛਾ ਜੀ, ਹਾਂਜੀ ਹਾਂ, ਸਮਾਰ ਕੇ ਦਿਖਾਓ ਨਾ ਅੱਗੇ ਬਾਬਾ ਜੀ ਵੀਰ ਉਹਨਾਂ ਨੂੰ, ਪੰਡਤ
ਹਾਂਜੀ ਹਾਂਜੀ, ਬਸ ਠੀਕ ਹੈ। ਹਾਂਜੀ
ਅਸੀਂ ਜਿੱਦਾਂ ਵੀ
ਜੀ ਨੂੰ।
ਜੀ।
ਪੁਰਾਣੇ ਸੇਵਾਦਾਰ ਹੈ, ਸਾਡੀ ਇਹ ਨਹੀਂ ਪਤਾ ਵੀ ਕਿੰਨੀਆਂ ਕੁ ਪੀੜ੍ਹੀਆਂ ਹੋ ਗਈਆਂ।
ਅੱਛਾ ਜੀ।
ਮੈਂ ਮਤਲਬ ਬਜ਼ੁਰਗਾਂ ਤੋਂ ਆ ਰਹੇ ਹਾਂ ਜੀ, ਜਦ ਤੇ ਸਾਡੇ ਬਜ਼ੁਰਗ ਤੇ
ਹਾਂਜੀ ਹਾਂਜੀ। ਹਾਂਜੀ
ਬਜ਼ੁਰਗਾਂ ਵਡਾਰੂਆਂ ਤੋਂ ਹੀ ਚੱਲਦਾ ਆ ਰਿਹਾ ਸਾਡਾ ਕੰਮ।
ਵਡਾਰੂਆਂ ਦੇ ਚੱਲਦਾ ਆ ਰਿਹਾ ਜੀ। ਹਾਂਜੀ
ਹਾਂਜੀ ਹਾਂਜੀ।
ਅਸੀਂ ਵੀ ਮਤਲਬ ਕਿ ਇਹਨੂੰ ਛੱਡ ਨਹੀਂ ਸਕਦੇ ਜੀ ਇਹ ਸੇਵਾ।
ਠੀਕ ਹੈ ਜੀ।
ਹਾਂਜੀ
ਹਾਂਜੀ, ਸਾਡੇ ਹੁਣ ਦੇਖੋ ਜੀ
ਹੂੰ ਹੂੰ।
ਮੈਂ
ਤਿੰਨ ਦਿਨ ਲੱਗਣ, ਚਾਰ ਦਿਨ ਲੱਗਣ ਇੱਥੇ ਸੇਵਾ ਤੇ।
ਅੱਛਾ ਜੀ, ਲਗਾਤਾਰ ਸੇਵਾ ਕਰਦੇ ਹੋ ਫਿਰ, ਹੈਂ ਜੀ?
ਹਾਂਜੀ, ਅਸੀਂ ਦਿਨ ਰਾਤ ਉਹ ਨਹੀਂ ਹੈਗੇ
ਠੀਕ ਆ ਜੀ।
ਵੈਸੇ ਵੀ ਜੀ ਆਪਣਾ ਸੋਮਵਾਰ
ਤਿੰਨ ਦਿਨ।
ਜਿਹੜਾ ਜਾਨਮ ਸਫਲ ਹੋ ਜਾਂਦਾ ਇਨਸਾਨ ਦਾ, ਜਿਹੜਾ ਬੰਦਾ ਨਾ ਦੇਖੋ ਮਹਾਂਪੁਰਸ਼ਾਂ ਦੇ ਲੜ ਲੱਗ ਜਾਂਦੇ ਨੇ, ਸੇਵਾ ਕਰਦੇ ਨੇ, ਹਨਾ।
ਜਿਸ ਤਰ੍ਹਾਂ ਹੋ ਗਿਆ। ਬਿਲਕੁਲ ਬਿਲਕੁਲ ਹਾਂਜੀ। ਬਾਕੀ ਕ੍ਰਿਸ਼ਨ ਅਸ਼ਟਮੀ ਨੂੰ ਜੀ ਪੱਕਾ ਉਹ ਮਨਾਉਂਦੇ ਆ, ਸਾਰੇ ਨਗਰ ਕੰਦੇ ਹੁੰਦਾ ਜੀ।
ਅੱਛਾ ਜੀ।
ਮਤਲਬ ਇਹ ਨਹੀਂ ਵੀ ਇਕੱਲਾ ਬੰਦਾ ਕੋਈ ਨਹੀਂ ਕਰਦਾ ਜੀ, ਬਸ ਸਾਰੇ ਨਗਰ ਕੰਨੀ ਦੇ ਹੁੰਦਾ ਜੀ।
ਅੱਛਾ ਜੀ।
ਸਾਰਾ ਨਗਰ ਬੜਾ ਸਾਥ ਦਿੰਦਾ ਸਾਨੂੰ।
ਅੱਛਾ, ਮਾਈ ਦਾ ਹੁਣ ਨਵਰਾਤਰਿਆਂ ਦੇ ਵਿੱਚ ਮਾਤਾ ਅੰਨਪੂਰਨਾ ਦਾ ਜਗਰਾਤਾ ਵੀ ਹੁੰਦਾ ਜੀ।
ਠੀਕ ਆ ਜੀ। ਅੱਛਾ ਜੀ।
ਹਾਂਜੀ।
ਹਾਂਜੀ ਹਾਂਜੀ, ਉਹ ਵੀ ਸਾਰੇ ਨਗਰ ਕੰਤੇ ਹੈ। ਲੰਗਰ ਪਾਣੀ ਛਕੋ, ਆਓ ਜਾਓ, ਨਮਸਕਾਰ ਕਰੋ ਆਪਣਾ।
ਠੀਕ ਹੈ ਜੀ। ਕਾਫੀ ਇਕੱਠ ਹੋ ਜਾਂਦਾ ਹੋਊਗਾ ਜੀ ਫਿਰ ਜਗਰਾਤਿਆਂ ਵਿੱਚ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਾਰਾ ਚਲਾ ਜੀ।
ਅੱਛਾ ਜੀ।
ਹਾਂਜੀ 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 ਹਾਂਜੀ। ਬਾਕੀ ਪਹਿਲਾਂ ਅੰਨਪੂਰਨਾ ਮਾਤਾ ਦਾ ਜੀ ਇੱਕ ਹਫ਼ਤਾ ਦਸ ਦਿਨ ਪਹਿਲਾਂ ਉਹ ਮਤਲਬ ਪਾਠ ਰੱਖਿਆ ਜਾਏਗਾ ਜੀ।
ਠੀਕ ਆ ਜੀ।
ਉਹ ਤੋਂ ਬਾਅਦ ਮਤਲਬ ਜਿਸ ਤਰ੍ਹਾਂ ਨ- ਨਵਰਾਤਰੇ, ਮਤਲਬ ਨੌ ਨਰਾਤੇ ਕਹਿੰਦੇ, ਦਸਵਾਂ ਦੁਸਹਿਰਾ ਹੋ ਗਿਆ, ਉਸ ਤਰ੍ਹਾਂ ਫਿਰ ਦ- ਦੁਸਹਿਰੇ ਵਾਲੇ ਦਿਨ ਭੋਗ ਪਾਉਂਦੇ ਆ ਉਹਦਾ ਜੀ।
ਹੂੰ ਹੂੰ। ਹੂੰ ਹੂੰ। ਅੱਛਾ ਜੀ।
ਹਾਂਜੀ ਹਾਂਜੀ।
ਫਿਰ ਉਸ ਦਿਨ ਜਗਣੀ ਜਗ੍ਹਾ ਤੁਸੀਂ ਇੱਥੇ ਇਸ ਜਗ੍ਹਾ ਤੇ ਜਗਰਾਤਾ ਵੀ ਕਰਾਉਂਦੇ ਹੋ ਫਿਰ, ਹੈਂ?
ਜਗਤ ਹਾਂਜੀ
ਹਾਂਜੀ।
ਠੀਕ ਆ ਜੀ।
ਹਾਂ ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ
ਨਰਾਤਿਆਂ ਦੇ ਮਗਰੋਂ ਜਗਰਾਤੇ, ਹੈ ਨਾ ਜੀ?
ਜੀ। ਮਤਲਬ ਅ, ਦੁਸਹਿਰੇ ਵਾਲੇ ਦਿਨ ਦਾ ਹੁੰਦਾ ਜੀ, ਦੁਸਹਿਰੇ ਨੂੰ ਕਰਾਉਂਦੇ ਆ ਜੀ।
ਅੱਛਾ ਜੀ। ਜਦੋਂ ਆਪਣੇ ਦੁਸਹਿਰਾ ਹੁੰਦਾ ਜੀ, ਫਿਰ ਇੱਥੇ ਤੁਸੀਂ ਜਗਰਾਤਾ ਕਰਾਉਂਦੇ ਹੋ ਜੀ?
ਹਾਂਜੀ ਹਾਂਜੀ, ਹੁੰਦਾ ਜੀ। ਹਾਂ, ਪਿੰਡ
ਹਾਂਜੀ।
ਠੀਕ ਆ ਜੀ।
ਕੰਦੇ ਹੀ ਹੁੰਦਾ, ਮਤਲਬ ਇਹ ਵੀ ਇਕੱਲਾ ਬੰਦਾ ਕੋਈ ਨਹੀਂ ਕਰਾਉਂਦਾ।
ਸਾਰੇ ਪਿੰਡ ਦੇ ਸਹਿਯੋਗ ਦੇ ਨਾਲ।
ਹਾਂਜੀ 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 ਹਾਂਜੀ, ਬਿਲਕੁਲ ਹਾਂਜੀ।
ਠੀਕ ਆ ਜੀ। ਹੂੰ ਬਹੁਤ ਵਧੀਆ ਗੱਲ ਆ ਜੀ। ਜਦੋਂ ਕਦੇ ਟਾਈਮ ਲੱਗਿਆ ਆਪਾਂ ਕਰਾਂਗੇ ਵੀਡੀਓ ਸ਼ੂਟ ਜੀ, ਜਗਰਾਤੇ ਦੀ ਸਮਾਂ ਕੱਢ ਕੇ ਆਵਾਂਗੇ, ਹੈ ਨਾ ਜੀ?
ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ।
ਅਤੇ ਬਾਕੀ ਦਿਨ ਦੇ ਵਿੱਚ ਵੀ ਵੀਡੀਓ ਬਣਾਵਾਂਗੇ। ਹੁਣ ਅੱਜ ਹੋ ਗਏ ਥੋੜ੍ਹਾ ਜਿਹਾ ਅਸੀਂ ਲੇਟ ਆ।
ਕੱਲ੍ਹ ਨੂੰ ਫਿਰ ਭੰਡਾਰਾ ਜੀ, ਕੱਲ੍ਹ ਭੰਡਾਰਾ ਜੀ ਫਿਰ।
ਅੱਛਾ ਜੀ, ਕੱਲ੍ਹ ਨੂੰ ਵੀ ਭੰਡਾਰਾ ਇਸੇ ਜਗ੍ਹਾ 'ਤੇ ਨਾ ਜੀ?
ਹਾਂਜੀ, ਕੱਲ੍ਹ ਕੱਲ੍ਹ ਨੂੰ ਕੜੀ ਚੌਲ ਚੱਲਦੇ ਜੀ ਪੂਰਾ, ਸਾਰੇ ਜਿੰਨੇ ਵੀ ਪਿੰਡ ਕੇ ਬਾਹਰ ਕੇ ਮਤਲਬ ਮਿੱਤਰ
ਠੀਕ ਆ ਜੀ। ਹੂੰ ਹੂੰ।
ਸਵੇਰ ਦਾ ਹੋਊਗਾ ਜੀ
ਅੱਛਾ ਜੀ।
ਪਿਆਰੇ ਯਾਰ ਦੋਸਤ ਸਭ ਆਏਂਗੇ ਜੀ।
ਸਾਡਾ।
ਹਾਂਜੀ, ਅੱਜ ਮੈਂ ਸ਼ਿਵਰਾਤਰੀ ਵਾਲੇ ਦਿਨ ਆਈ ਇਸ ਜਗ੍ਹਾ 'ਤੇ, ਹੋ ਗਏ ਥੋੜ੍ਹਾ ਜਿਹਾ ਲੇਟ ਆ, ਅਤੇ ਹੁਣ ਜਾਣੀ ਕਿ ਲੰਗਰ ਦੀ ਹੋ ਗਈ ਸਮਾਪਤੀ ਦਿਨ ਦੇ ਵਿੱਚ। ਅਤੇ ਵੀਰ ਆਪਾਂ ਨੂੰ ਜਿਹੜੇ ਲੰਗਰ ਬਣਾਉਂਦੇ ਸੀਗੇ ਉਹ ਦੱਸ ਰਹੇ ਸੀਗੇ, ਦੇਖੋ ਕਹਿੰਦੇ ਗਿਆਰਾਂ ਬਾਰਾਂ ਕੁਆਂਟਲ ਆਟਾ ਲੱਗ ਜਾਂਦਾ ਏ।
ਹਾਂਜੀ, ਪੰਦਰਾਂ ਦਿਨ।
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਸੰਗਤ ਦਾ, ਫਿਰ ਤਾਂ ਲੱਖਾਂ ਦੇ ਹਿਸਾਬ ਨਾਲ ਗਿਣਤੀ 'ਚ ਆਉਂਦੀ ਹੋਊਗੀ ਸੰਗਤ, ਅਤੇ ਫਿਰ ਤਾਂ ਲਾਈਨ ਲੱਗ ਜਾਂਦੀ ਹੋਊਗੀ ਇੱਥੇ ਮੱਥਾ ਟੇਕਣ ਵਾਲਿਆਂ ਦੀ, ਹੈ ਜੀ?
ਬਿਲਕੁਲ, ਬਹੁਤ ਜ਼ਿਆਦਾ ਜੀ। ਕੋਈ ਮਤਲਬ ਪਤਾ ਸਭ ਕੁਛ ਹੁੰਦਾ ਜੀ। ਮਤਲਬ ਇਹ ਇਹ ਥੱਲੇ ਤੇ ਵੀ ਉੱਪਰ ਤੇ ਵੀ ਇਹ ਸਾਰਾ ਸੰਗਤ ਨਾਲ ਭਰਿਆ ਹੋਇਆ ਜੀ। ਤੁਸੀਂ ਸਵੇਰ ਦੁਪਹਿਰੇ ਆਉਂਦੇ ਫਿਰ ਪਤਾ ਲੱਗਦਾ ਅਸਲੀ ਦਾ ਬੰਦਾ ਦੇਖ ਕੇ ਵੀ ਹਾਂ, ਮਤਲਬ ਕਿ ਅਗਲਾ ਕਹਿੰਦਾ ਵੀ ਚਲੋ ਆਇਆ, ਜੋ ਮੂੰਹ ਚੋਂ ਕਹਿ ਦਿਆ।
ਅੱਛਾ ਜੀ। ਹੂੰ ਹੂੰ। ਹਾਂਜੀ। ਫਿਰ ਐਂ ਤਾਂ ਜੀ ਹੁਣ ਜਿਹੜੀ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਕਰਨੀ ਸੀ, ਇਹ ਵੀ ਨਹੀਂ ਹੋਣੀ ਸੀਗੀ, ਇਹ ਵੀ ਪਰਮਾਤਮਾ ਦੇ ਸਹਿਯੋਗ ਨਾਲ ਹੀ ਹੁੰਦਾ ਜੋ ਕੁਛ ਹੁੰਦਾ ਨਾ ਜੀ।
ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਹੈ ਨਾ ਜੀ, ਜਿਹੜਾ ਇੰਨਾ ਕੁ ਸਮਾਂ ਕੱਢਿਆ ਅਤੇ ਆਪਾਂ ਨੂੰ ਚੈਨਲ 'ਤੇ ਜਾਣਕਾਰੀ ਦਿੱਤੀ ਹੈ, ਅਤੇ ਆਪਾਂ ਅੱਗੇ ਵੀ ਥੋੜ੍ਹਾ ਜਿਹਾ ਦਰਸ਼ਨ ਕਰਾ ਦਈਏ ਜੀ।
ਹਾਂਜੀ ਹਾਂਜੀ।
ਹਾਂਜੀ, ਮੰਦਰ ਦੇ ਵੀ।
ਚਲੋ ਕਰਾ ਦਿਓ ਬਾਹਰ ਕੇ ਉੱਧਰ ਵੀ ਕਰਾ ਦਿਓ, ਬਾਹਰ ਹੀ
ਹਾਂਜੀ ਹਾਂ, ਠੀਕ ਹੈ ਜੀ, ਉਹ ਕਰਾਤੀ ਜੀ ਆਪਾਂ ਨੇ। ਹਾਂਜੀ, ਅਤੇ ਆਪਾਂ ਆਜੋ ਜੀ ਅੱਗੇ ਮੰਦਰ ਦੀ ਆਪਾਂ ਕਰਦੇ ਹਾਂ ਅੱਗੇ ਤੇ ਵੀਡੀਓ। ਆਜੋ ਅੱਗੇ ਆਜੋ ਜੀ।
ਇਹ ਦੇਖੋ ਵੀਰੇ, ਬੇਲ ਪਈ ਆ ਆਪਣੀ ਸਾਰੀ।
ਆਹ ਦੇਖੋ ਜੀ, ਕਿੰਨੇ ਇੱਥੇ ਬੇਲ ਪਈ ਆ ਬਹੁਤ ਵੱਡੀ, ਭਾਂਡਿਆਂ ਦੀ ਬੇਲ ਕਹਿ ਸਕਦੇ ਹੋ।
ਭਾਂਡੇ
ਦੇਗੇ ਕਿੰਨੇ ਕੁ ਦੇਗੇ ਹੋਣਗੇ?
ਵੀਰੇ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ, ਨੌ, ਦਸ, ਗਿਆਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ,
ਇਹ ਸਾਰੇ ਵੀਰੇ ਫੁੱਲ ਹੋ ਜਾਂਦੇ।
ਵੀਹ, ਇੱਕੀ, ਬਾਈ, ਤੇਈ, ਚੌਵੀ, ਇਹ ਜਾਣੀ ਕਿ ਚਾਲੀ ਪੰਜਾਹ ਦੇਗੇ ਹੈਗੇ ਨੇ, ਵਾਧੇ ਹੋ ਸਕਦੇ ਨੇ, ਹਨਾ ਜੀ?
ਹਾਂਜੀ ਹਾਂਜੀ
ਠੀਕ ਹੈ ਜੀ, ਕਾਫੀ ਦੇਗੇ ਵੀ ਨੇ ਸਾਰੇ, ਉਹ ਇਹ ਬਣਦੇ ਨੇ ਲੰਗਰ ਦੇ, ਹਨਾ ਜੀ ਇਹ?
ਹਾਂਜੀ, ਇਹ ਲੰਗਰ ਦੇ।
ਤੇ ਬਾਲਟੀਆਂ ਵੀ ਇਹ ਭਰ ਜਾਂਦੀਆਂ ਹੋਣਗੀਆਂ ਵਰਤਾਣ ਵਾਲਿਆਂ ਦੀ, ਹੈ ਨਾ ਜੀ, ਜਿਹੜੇ ਵਰਤਾਉਂਦੇ ਹੋਣਗੇ ਲੰਗਰ ਇੱਥੇ।
ਹਾਂਜੀ ਹਾਂਜੀ
ਠੀਕ ਆ ਜੀ, ਤੇ ਆਪਾਂ ਅੱਗੇ ਵੀ ਦਰਸ਼ਨ ਕਰਦੇ ਹਾਂ। ਆਜੋ ਜੀ।
ਇਹ ਮਹਾਤਮਾ ਜੀ
ਹਾਂਜੀ ਮਹਾਤਮਾ ਜੀ, ਆਜੋ ਜੀ ਅੱਗੇ। ਮਹਾਰਾਜ ਜੀ ਦਾ ਆਪਾਂ ਬਾਬਾ ਜੀ ਮੱਥਾ ਟੇਕਦੇ ਹਾਂ ਜੀ। ਹਾਂਜੀ
ਚਲੋ।
ਹਾਂਜੀ ਬਾਬਾ ਜੀ, ਤੁਹਾਡਾ ਨਾਮ ਦੱਸੋਗੇ ਜੀ?
ਨਾਮ ਮਹੰਤ ਧਨਰਾਜ ਜੀ।
ਅੱਛਾ ਜੀ, ਧਨਰਾਜ ਗਿਰੀ ਜੀ, ਠੀਕ ਆ ਜੀ।
ਹਾਂ, ਸ੍ਰੀ ਪੰਚ ਜੁਨਾ ਅਖਾੜਾ ਵਾਰਾਣਸੀ।
ਅੱਛਾ ਜੀ, ਅੱਛਾ ਜੀ।
ਹਾਂ
ਮਾੜਾ ਥੋੜ੍ਹਾ ਜਿਹਾ ਉੱਚੀ ਬੋਲੋ ਜੀ, ਸਮਝਾਓ ਥੋੜ੍ਹਾ ਜਿਹਾ ਆਪਣੇ ਜਿਹੜੇ ਆਪਣੇ ਨਾਲ ਦਰਸ਼ਕ ਵੀਰ ਨੇ, ਭੈਣ ਭਰਾ ਨੇ, ਸਾਰੇ ਵੀਡੀਓ ਦੇਖ ਰਹੇ ਨੇ।
ਹਾਂ ਹਾਂ ਹਾਂ।
ਮਹੰਤ ਧਨਰਾਜ ਗਿਰ ਜੀ ਨੇ ਜੀ। ਤੇ ਬਾਬਾ ਜੀ, ਤੁਸੀਂ ਇੱਥੇ ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ ਜੀ, ਸੇਵਾ ਨਿਭਾ ਰਹੇ ਹੋ ਜੀ?
ਮੈਂ ਸਨ ਪਚਾਨਵੇਂ ਤੇ ਆ ਰਿਹਾ ਇੱਥੇ।
ਅੱਛਾ ਜੀ, ਠੀਕ ਆ ਜੀ।
ਹਾਂ।
ਉੱਨੀ ਸੌ ਪਚਾਨਵੇਂ ਤੋਂ ਬਾਬਾ ਜੀ ਇੱਥੇ ਕਹਿੰਦੇ ਨੇ ਵੀ ਸੇਵਾ ਕਰਦੇ ਨੇ। ਕਾਫੀ ਸਮਾਂ ਹੋ ਗਿਆ ਬਾਬਾ ਜੀ ਨੂੰ ਇਸ ਸਥਾਨ 'ਤੇ ਸੇਵਾ ਕਰਦਿਆਂ ਨੂੰ। ਤੇ ਕਰੋ ਜੀ ਮਹਾਂਪੁਰਸ਼ਾਂ ਦੇ ਦਰਸ਼ਨ। ਤੇ ਦੇਖੋ ਜੀ, ਤੁਸੀਂ ਹੋਰ ਵੀ ਤੁਸੀਂ ਦਰਸ਼ਨ ਕਰੋ ਇਸ ਸਥਾਨ ਦੇ। ਆਓ ਜੀ, ਆਹ ਵੀ ਦਿਖਾਓ ਜੀ ਤੁਸੀਂ ਧਾਰਮਿਕ ਜਿਹੜੀਆਂ ਕਿ ਤਸਵੀਰਾਂ ਨੇ, ਮਹਾ ਜਿਹੜੇ ਕਿ ਜਿਵੇਂ ਕਿ ਕਹਿ ਸਕਦੇ ਹੋ ਮਹਾਰਾਜ ਸ਼ਿਵ ਜੀ ਭੋਲੇਨਾਥ, ਮਾਤਾ ਪਾਰਵਤੀ ਜੀ ਤੇ ਕਿਰਤਕੇ ਜੀ, ਸ੍ਰੀ ਗਣੇਸ਼ ਜੀ ਮਹਾਰਾਜ। ਹਾਂਜੀ, ਆਹ ਦਿਖਾਓ ਜੀ ਇੱਧਰ ਨੂੰ, ਆਹ ਦਿਖਾਓ ਵੀਰ ਜੀ, ਉੱਪਰ ਨੂੰ ਸਾਰਾ ਕੁਝ ਦਿਖਾਓ ਚੰਗੀ ਤਰ੍ਹਾਂ। ਹਾਂਜੀ ਹਾਂ, ਇੱਕਣਾ।
ਸਲੋ ਮੋਸ਼ਨ ਚੱਲੇਗਾ।
ਹਾਂਜੀ ਹਾਂਜੀ ਹਾਂ, ਚੰਗੀ ਤਰ੍ਹਾਂ ਦਿਖਾਓ ਨਾ, ਕਰਾਓ ਜੀ ਦਰਸ਼ਨ। ਇਹ ਵੀ ਨਸੀਬਾਂ ਦੇ ਨਾਲੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਵੀ ਨਸੀਬਾਂ ਦੇ ਨਾਲ ਹੁੰਦੇ ਨੇ ਜੀ। ਕਰੋ ਜੀ ਦਰਸ਼ਨ ਮਹਾਂਪੁਰਸ਼ਾਂ ਦੇ। ਧੰਨਰਾਜਗਿਰੀ ਜੀ ਮਹਾਰਾਜ, ਜੋ ਕਿ ਇਸੇ ਇਸ ਜਗ੍ਹਾ 'ਤੇ ਇਸ ਮੰਦਿਰ ਦੀ ਸੇਵਾ ਕਰਦੇ ਨੇ। ਹਾਂਜੀ, ਕਰੋ ਜੀ ਦਰਸ਼ਨ, ਸਾਰਾ ਦਿਖਾ ਦਿਓ ਜੀ ਆਲੇ ਦੁਆਲੇ ਦਾ ਵਿਊ। ਹਾਂਜੀ, ਇਹ ਬਾਈ ਆਪਣੇ ਤੁਸੀਂ ਇੱਥੇ ਪਿੰਡ ਤੋਂ ਹੀ ਵੀਰ ਸਾਰੇ ਹੋ? ਹਾਂਜੀ, ਇਹ ਪਿੰਡ ਦੇ ਪਤਵੰਤੇ ਸੰਤ ਪਤਵੰਤੇ ਸੱਜਣ ਨੇ ਜੀ, ਪਿੰਡ ਦੇ ਪਤਵੰਤੇ ਸੱਜਣ ਜੋ ਕਿ। ਹਾਂਜੀ, ਥੋੜ੍ਹੀ ਜਿਹੀ ਆਪਣੇ ਚੈਨਲ 'ਤੇ ਜੀ ਆਪਣੇ ਬਾਰੇ ਪਛਾਣ ਦੱਸੋ ਜੀ।
ਹਾਂਜੀ, ਮੇਰਾ ਨਾਮ ਅਮਰ ਹੈ ਜੀ।
ਹਾਂਜੀ, ਅਮਰ ਸਿੰਘ।
ਅਮਰ ਹੈ ਜੀ।
ਹਾਂਜੀ, ਠੀਕ ਆ ਜੀ, ਨਾਮ ਅਮਰ ਸਿੰਘ ਜੀ। ਤੇ ਇੱਥੇ ਸੇਵਾ ਅੱਜ ਫਿਰ ਲੰਗਰ ਚੱਲਦਾ ਸੀਗਾ ਜੀ ਦਿਨ ਦੇ ਵਿੱਚ?
ਹਾਂ ਜੀ, ਲੰਗਰ ਮਸਾਂ ਆਏ ਵੇ ਤੇ ਤੇ ਦੋ ਦਿਨ, ਤਿੰਨ ਦਿਨ ਹੋ ਗਏ ਜੀ।
ਅੱਛਾ ਜੀ, ਸੇਵਾ ਨਿਭਾਈ ਆ ਫਿਰ ਜੀ। ਅੱਛਾ ਜੀ, ਸੇਵਾ ਕਰਦਿਆਂ ਨੂੰ ਤਿੰਨ ਦਿਨ ਹੋ ਗਏ ਜੀ ਇਹਨਾਂ ਨੂੰ, ਅਮਰ ਸਿੰਘ ਜੀ ਨੂੰ।
ਹਾਂ ਜੀ, ਤਿੰਨ ਦਿਨ ਸਭ ਨੂੰ ਸਾਰੇ ਹੀ ਕਰ ਰਹੇ ਜੀ, ਇਕੱਲਾ।
ਅੱਛਾ ਜੀ, ਹਾਂਜੀ ਹਾਂ, ਪਿੰਡ ਦੇ ਸਹਿਯੋਗ ਨਾਲੇ ਹੁੰਦਾ ਜੀ ਐਡਾ ਵੱਡਾ ਕੰਮ ਹੁੰਦਾ ਜਿਹੜਾ ਜੀ। ਹਾਂਜੀ ਹਾਂ, ਠੀਕ ਆ ਜੀ। ਇਹ ਜਿਹੜਾ ਜੀ ਇੱਥੇ ਆਪਾਂ ਪਹੁੰਚੇ ਹੋਏ ਨਾ ਮੰਦਿਰ ਦੇ ਵਿੱਚ, ਸ਼ਿਵ ਮੰਦਿਰ ਆ ਜੀ, ਬਹੁਤ ਹੀ ਪੁਰਾਣਾ ਮੰਦਿਰ ਆ, ਕਈ ਜਾਣੀ ਕਿ ਆਪਾਂ ਪੀੜ੍ਹੀਆਂ ਕਹਿ ਸਕਦੇ ਹਾਂ ਪੁਰਾਣਾ, ਹੈ ਨਾ ਜੀ, ਜਾਣੀ ਕਿ ਆਪਾਂ ਕਹਿ ਸਕਦੇ ਹਾਂ। ਅੱਛਾ ਜੀ, ਸੱਤ ਅੱਠ ਸੌ ਸਾਲ ਪੁਰਾਣਾ। ਠੀਕ ਆ ਜੀ, ਬਹੁਤ ਪੁਰਾਣਾ ਮੰਦਿਰ ਆ ਜੀ, ਸੱਤ ਅੱਠ ਸੌ ਪੁਰਾ ਸਾਲ ਪੁਰਾਣਾ। ਅਤੇ ਅਮਰ ਸਿੰਘ ਜੀ ਜਿਹੜੇ ਦੱਸ ਰਹੇ ਨੇ ਆਪਾਂ ਨੂੰ ਆਪਣੇ ਚੈਨਲ 'ਤੇ ਸੱਤ ਅੱਠ ਸੌ ਸਾਲ ਪੁਰਾਣਾ ਇਹ ਮੰਦਿਰ ਆ। ਹਾਂਜੀ, ਇਸ ਜਗ੍ਹਾ 'ਤੇ ਨਾ ਕੁਸ਼ਤੀ ਦੰਗਲ ਵੀ ਹੁੰਦਾ ਏ, ਅਤੇ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ ਆਪਣੇ ਫੋਟੋ। ਵੇਸ ਵਿਸ਼ੇਸ਼ ਸਨਮਾਨ ਮਹਾਸ਼ਿਵਰਾਤਰੀ ਦੇ ਮੌਕੇ 'ਤੇ ਕੁਸ਼ਤੀ ਦੰਗਲ ਅਤੇ ਸੱਭਿਆਚਾਰਕ ਪ੍ਰੋਗਰਾਮ ਮਿਤੀ ਦੋ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਕਰਵਾਇਆ ਸੀਗਾ। ਸ਼ਿਵ ਮੰਦਿਰ ਖਾਨਪੁਰ ਗੰਡਿਆ ਰੈਲੂ ਪਟਿਆਲਾ, ਜੋ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ ਇਹ ਪਿੰਡ ਆ। ਇਹ ਜਿਹੜਾ ਮੰਦਿਰ ਆ ਨਾ, ਇਹ ਜ਼ਿਲ੍ਹਾ ਪਟਿਆਲੇ ਦੇ ਵਿੱਚ ਪੈਂਦਾ, ਪਿੰਡ ਖਾਨਪੁਰ ਗੰਡਿਆ ਰੈਲੂ ਦਾ ਇਸ ਦਾ ਨਾਮ ਹੈ ਪਿੰਡ ਦਾ, ਅਤੇ ਇਸ ਜਗ੍ਹਾ 'ਤੇ ਹੈਗਾ ਜੀ ਮੰਦਿਰ ਇਹ। ਜੇਕਰ ਕਿਸੇ ਨੇ ਇਸ ਸਥਾਨ 'ਤੇ ਆ ਕੇ ਦਰਸ਼ਨ ਕਰਨੇ ਹੋਣ, ਜੇਕਰ ਕੋਈ ਬੰਦਾ ਇੱਥੇ ਸਰਧਾ ਨਾਲ ਨਾ ਸੁੱਖਾ ਸੁੱਖ ਕੇ ਆਉਂਦਾ ਨਾ, ਸੁੱਖ ਦਾ ਜੀ ਉਸਦੀ ਸੁੱਖਾਂ ਨਾਲ ਪੂਰੀ ਹੁੰਦੀ ਆ, ਸੁੱਖੀ ਹੋਈ ਸੁੱਖਿਆ ਪੂਰੀ ਹੁੰਦੀ ਹੈ ਇਸ ਜਗ੍ਹਾ 'ਤੇ ਸਰਧਾ ਨਾਲ। ਅਤੇ ਆਪਾਂ ਅੱਗੇ ਆਪਾਂ ਉਹ ਵੀ ਦਰਸ਼ਨ ਕਰਾਉਂਦੇ ਜੀ ਅੱਗੇ ਵੀ ਮੰਦਿਰ ਦੇ। ਆ ਜਾਓ ਜੀ ਫਿਰ। ਕਾਫੀ ਵੱਡਾ ਮੰਦਿਰ ਹੈ ਜੀ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਅਤੇ ਧੂਣਾ ਸਾਹਿਬ ਦੇਖੋ ਜੀ। ਹਾਂਜੀ ਹਾਂ, ਆਹ ਇਹ ਧੂਣਾ ਸਾਹਿਬ ਜੋ ਕਿ ਧੂਣਾ ਜਗਦਾ ਰਹਿੰਦਾ ਜੀ ਹੁਣ ਇਸ ਜਗ੍ਹਾ 'ਤੇ। ਇਸ ਦੇ ਵਿੱਚ ਧੂਣਾ ਜਿਹੜਾ ਕਿ
ਨਹੀਂ, ਇਹਦੇ ਵਿੱਚ ਨਾ ਪਾਥੀ ਲਾਉਂਦੇ ਹਾਂ ਵੀਰੇ ਜੀ ਸਾਬਤੀ ਆਪਾਂ।
ਅੱਛਾ ਜੀ, ਸਾਬਤੀ ਪਾਥੀ ਲਾ ਕੇ ਵਿੱਚ।
ਹਾਂਜੀ, ਪਾਥੀ ਲਾਉਂਦੇ ਹਾਂ, ਸਮਾ ਉਹ ਦੱਬ ਦਿੰਦੇ ਆਪਾਂ।
ਅੱਛਾ ਜੀ,
ਹਾਂ, ਇਹ ਧੂਣਾ ਹਟ ਚੌਵੀ ਘੰਟੇ ਚੇਤਨ ਰਹਿੰਦਾ ਜੀ।
ਅੱਛਾ ਜੀ।
ਹਾਂਜੀ
ਵੀ ਵੀਰ ਹੋਣੀ ਦੱਸਦੇ ਨੇ ਗੁਰਵਿੰਦਰ ਸਿੰਘ ਜੀ ਵੀ ਜਿਹੜਾ ਇਹ ਧੂਣਾ ਜੀ, ਇਹ ਚੌਵੀ ਘੰਟੇ ਚੇਤਨ ਰਹਿੰਦਾ ਜੀ ਇਹ, ਵੀ ਇਸ ਦੇ ਵਿੱਚ ਜਿਹੜੀ ਪਾਥੀ ਲਗਾਈ ਜਾਂਦੀ ਆ ਜੋ ਕਿ ਵਿੱਚ ਮਗਦੀ ਰਹਿੰਦੀ ਹੈ ਜੀ ਚੌਵੀ ਘੰਟੇ ਉਹ।
ਹਾਂਜੀ ਹਾਂਜੀ।
ਅਤੇ ਉੱਪਰੋਂ ਜਿਹੜੀ ਭਬੂਤੀ ਹੈ ਇਹ, ਹਾਂਜੀ, ਭਬੂਤ ਭਬੂਤ ਦੇ ਨਾਲ ਇਸ ਨੂੰ ਢਕਿਆ ਜਾਂਦਾ ਜੀ।
ਭਭੂਤ ਹੈਗਾ ਜੀ। ਹਾਂ,
ਅਤੇ ਕਰ ਕਰੋ ਜੀ ਦਰਸ਼ਨ ਧੂਣਾ ਸਾਹਿਬ ਦੇ।
ਜਿੱਦਾਂ ਵੀ ਕਿਸੇ ਦਾ ਮਤਲਬ ਕਿ ਕੋਈ ਢਿੱਲਾ ਮੱਠਾ ਕੋਈ ਕੁਛ ਵੀ ਹੈਗਾ ਜੀ।
ਹਾਂਜੀ ਹਾਂਜੀ, ਜਿਵੇਂ ਕੋਈ ਢਿੱਲਾ ਮੱਠਾ ਹੋ ਜਾਂਦਾ ਜੀ ਤਾਂ ਇੱਥੋਂ ਤੁਸੀਂ ਭਬੂਤ ਲੈ ਜਾ ਸਕਦੇ ਹੋ, ਅਤੇ ਉਹੀ ਭਬੂਤ ਤੁਸੀਂ ਆਪਣੇ ਮੱਥੇ 'ਤੇ ਲਾਓ ਅਤੇ ਤੁਹਾਨੂੰ ਪਰਮਾ ਸ਼ਿਵ ਜੀ ਭੋਲੇਨਾਥ ਦੀ ਕਿਰਪਾ ਹੋ ਜਾਣੀ ਤੁਹਾਡੇ ਉੱਪਰ।
ਹਾਂਜੀ, ਇਹ ਮਾਤਾ ਅੰਨਪੂਰਨਾ ਹੈਗਾ, ਜਲ ਹੈਗਾ ਜੀ।
ਹੈਂ ਜੀ। ਅੱਛਾ ਜੀ, ਮਾਤਾ, ਅੱਛਾ ਜੀ,
ਜੇ ਕੋਈ ਬੰਦਾ ਮਤਲਬ ਕਿ ਕਿਸੇ ਦੀ ਮੱਝ, ਕਿਸੇ ਦੀ ਗਾਂ ਕੋਈ ਦੁੱਧ ਨਹੀਂ ਦਿੰਦੀ, ਕੋਈ ਬੱਚਾ ਬਿਮਾਰ ਹੈ, ਕੋਈ ਕੁਛ ਵੀ ਹੈਗਾ ਜੀ, ਉਹਨੂੰ ਆਪਾਂ ਇਹ ਜਲ ਦਿੰਦੇ ਹਾਂ ਵੀਰੇ।
ਅੱਛਾ ਜੀ, ਮਾਤਾ ਅੰਨਪੂਰਨ। ਹਾਂਜੀ, ਅੱਛਾ ਜੀ, ਮਾਤਾ ਅੰਨਪੂਰਨਾ।
ਹਾਂ ਜੀ। ਹਾਂਜੀ, ਮਾਤਾ ਅੰਨਪੂਰਨਾ ਦਾ।
ਅੱਛਾ ਜੀ, ਇਹ ਜਿਹੜੀ ਤੁਸੀਂ ਮਾਤਾ ਦੇ ਇਸ ਜਗ੍ਹਾ 'ਤੇ ਦਰਸ਼ਨ ਕਰ ਰਹੇ ਹੋ ਜੀ, ਇਹ ਹੈਗੀ ਆ ਮਾਤਾ ਅੰਨਪੂਰਨਾ। ਮਾੜੇ ਪਿੱਛੇ ਹੋ ਕੇ ਦਿਖਾਓ ਜੀ।
ਅੰਨਪੂਰਨਾ ਮਾਤਾ ਦਾ ਮੰਦਿਰ ਉੱਪਰ ਹੈਗਾ ਜੀ।
ਅੱਛਾ ਜੀ, ਉਹ ਦਿਖਾਉਣ।
ਹਾਂਜੀ,
ਬਾਕੀ ਇਸ ਜਗ੍ਹਾ 'ਤੇ ਵੀ ਤੁਸੀਂ ਵੇਖ ਸਕਦੇ ਹੋ ਮਾਤਾ ਅੰਨਪੂਰਨਾ, ਜੋ ਕਿ ਇਸ ਦਾ ਜਲ ਹੈ ਜੀ ਇਸ ਜਗ੍ਹਾ 'ਤੇ ਧੂਣੇ 'ਤੇ ਪਿਆ ਜੀ ਇਸ ਜਗ੍ਹਾ 'ਤੇ।
ਇਹ ਜਲ ਹੈਗਾ ਜੀ।
ਜੇਕਰ ਕੋਈ ਬੱਚਾ ਕਿਸੇ ਦਾ ਬਿਮਾਰ ਠਮਾਰ ਹੁੰਦਾ ਹੈ, ਕੋਈ ਜਾਨਵਰ ਵੀ ਢਿੱਲਾ ਮੱਠਾ ਹੁੰਦਾ ਹੈ।
ਬਾਕੀ ਇਹਨਾਂ ਦਾ
ਹਾਂਜੀ ਹਾਂ, ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ ਜੀ?
ਨਿਹਾਲ ਸਿੰਘ।
ਨਿਹਾਲ ਸਿੰਘ ਜੀ, ਬਾਬਾ ਜੀ ਦਾ ਨਾਮ ਨਿਹਾਲ ਸਿੰਘ ਆ।
ਹਾਂਜੀ।
ਤੇ ਇਹ ਝੋਨੇ ਧੋਣੇ ਬਾਰੇ ਮਾੜੇ ਜਿਹੀ ਨੌਲੇਜ ਦਿਓਗੇ?
ਵੀਰੇ, ਉੱਪਰ ਨੂੰ ਚਲੋ, ਉੱਪਰ ਨਾ ਮਾਤਾ ਮੰਦਿਰ ਹੈ।
ਹਾਂਜੀ, ਚਲੋ ਆਪਾਂ ਉੱਪਰ ਆਪਾਂ ਮੰਦਿਰ ਅੰਨਪੂਰਨਾ ਜੀ ਦਾ ਕਰਾਉਂਦੇ ਹਾਂ ਦਰਸ਼ਨ। ਹਾਂਜੀ, ਉੱਪਰ ਜਾ ਕੇ ਪਹੁੰਚ ਕੇ ਕਰਦੇ ਹਾਂ ਗੱਲਬਾਤ। ਕੀ ਨਾਮ ਹੈ ਜੀ ਇਹਨਾਂ ਦਾ?
ਹਰਭਜਨ ਸਿੰਘ ਹੈ ਜੀ।
ਹਰਭਜਨ ਸਿੰਘ ਜੀ। ਆਜੋ ਫਿਰ, ਆਜੋ ਹਰਭਜਨ ਸਿੰਘ ਜੀ, ਆਪਾਂ ਨੂੰ ਆਪਣੇ ਦਰਸ਼ਨ ਕਰਾਉਣਗੇ ਮਾਤਾ ਦੇ ਉੱਪਰ, ਹਨਾ ਜੀ। ਹਰਭਜਨ ਸਿੰਘ ਜੀ, ਅੰਨਪੂਰਨਾ ਜੀ ਦੇ ਮਾਤਾ ਜੀ ਦੇ ਆਪਾਂ ਦਰਸ਼ਨ ਕਰਾਉਂਦੇ ਆ ਤੁਹਾਨੂੰ। ਵੀਡੀਓ ਵਿੱਚ ਜੁੜੇ ਰਹੋ ਜੀ ਆਪਣੇ ਨਾਲ। ਤੇ ਆਪਾਂ ਨਾ ਪੌੜੀਆਂ ਚੜ੍ਹ ਕੇ, ਸੀੜੀਆਂ ਚੜ੍ਹ ਕੇ ਉੱਪਰ ਮੰਦਿਰ ਦੇ ਵੱਲ ਪਹੁੰਚ ਰਹੇ ਹਾਂ ਜੀ। ਮੰਦਿਰ ਦੇ ਉੱਪਰ ਜਾ ਕੇ ਆਪਾਂ ਨਾ ਉੱਪਰ ਮੰਦਿਰ ਬਣਿਆ ਹੋਇਆ ਮਾਤਾ ਅੰਨਪੂਰਨਾ ਜੀ ਦਾ, ਤੇ ਕਰਾਨੇ ਤੁਹਾਨੂੰ ਦਰਸ਼ਨ। ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ ਮਾਤਾ ਅੰਨਪੂਰਨਾ ਜੀ ਦੇ। ਆ ਜਾਓ ਜੀ ਫਿਰ ਜਾਓ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਜਮਾ ਜਗ੍ਹਾ ਮਾਤਾ ਅੰਨਪੂਰਨਾ ਜੀ ਦੇ ਮੰਦਿਰ ਦੇ।
ਮਤਲਬ ਇੱਧਰ ਮੇਰੇ ਮੇਰੇ ਵਾਲੀ ਸਾਈਡ ਨੂੰ ਦਿਖਾਈ, ਪਿੱਛੇ ਹੋ ਜਾ, ਪਿੱਛੇ ਹੋ ਜਾ। ਹਾਂਜੀ।
ਹਾਂਜੀ, ਤੁਹਾਨੂੰ ਨਾ ਇਸ ਸਮੇਂ ਮੈਂ ਦਰਸ਼ਨ ਕਰਾਏ ਨੇ ਮੰਦਿਰ ਦੇ, ਸ਼ਿਵ ਮੰਦਿਰ ਦੇ, ਜੋ ਕਿ ਪਿੰਡ ਖਾਨਪੁਰ ਗੰਡਿਆਂ ਰੇਲੂ ਦੇ ਵਿੱਚ ਪੈਂਦਾ ਇਹ ਪਿੰਡ ਮੰਦਿਰ। ਤੇ ਵੀਰ ਹੋਣੀ ਆਪਣੇ ਨਾਲ ਗੁਰਵਿੰਦਰ ਸਿੰਘ ਜੀ ਨੇ, ਤੇ ਇਹਨਾਂ ਨੇ ਆਪਾਂ ਨੂੰ ਚੈਨਲ ਦੇ ਉੱਪਰ ਬਹੁਤ ਜ਼ਿਆਦਾ ਜਾਣਕਾਰੀ ਦਿੱਤੀ ਆ ਮੰਦਿਰ ਬਾਰੇ, ਤੇ ਇਹਨਾਂ ਦੇ ਸਹਿਯੋਗ ਨਾਲ ਆਪਣੀ ਵੀਡੀਓ ਬਣੀ ਹੈ ਜੀ ਇਹ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ ਵੀਰ ਜੀ।
ਹਾਂਜੀ। ਜਦੋਂ ਹਾਂਜੀ ਵੀ ਜਦੋਂ ਨਾ ਜੀ ਵੀਰ ਜੀ ਲੰਗਰ ਚਲਾਉਂਦੇ ਹਾਂ ਅਸੀਂ, ਪਹਿਲਾਂ ਨਾ ਜੀ ਅੰਨਪੂਰਨਾ ਮਾਤਾ ਨੂੰ ਭੋਗ ਲਵਾਉਂਦੇ ਹਾਂ ਇੱਥੇ।
ਤੇ ਹਾਂਜੀ, ਅੱਛਾ ਜੀ।
ਹਾਂਜੀ, ਫਿਰ ਥੱਲੇ ਆਪਣੀ ਜਿੰਨੀ ਵੀ ਸਮਾਧਾਂ, ਜਿਉਂਦੇ ਦੀ ਸਮਾਧਾਂ ਹੋ ਗਈਆਂ ਜੀ, ਥੱਲੇ ਸਮਾਧਾਂ ਹੋ ਗਈਆਂ, ਆਪਾਂ ਉਹਨਾਂ ਨੂੰ ਭੋਗ ਲਵਾਉਂਦੇ।
ਹੂੰ, ਠੀਕ ਹੈ ਜੀ।
ਮਤਲਬ ਕਿ ਜਦੋਂ ਵੀ ਅਸੀਂ ਲੰਗਰ ਚਲਾਉਂਦੇ ਹਾਂ, ਕੋਈ ਵੀ ਚਲਾਉਂਦਾ, ਕੋਈ ਛੋਟਾ ਚਲਾਉਂਦਾ, ਕਈ ਵਾਰੀ ਕਿਸੇ ਸੁੱਖਾਂ ਵਾਰ ਆਉਂਦੀਆਂ ਜਿਵੇਂ ਵੀ, ਅੰਨਪੂਰਨਾ ਮਾਤਾ ਤੋਂ ਲੰਗਰ ਇੱਥੋਂ ਅਸੀਂ ਭੋਗ ਲਵਾ ਕੇ ਸਟਾਰਟ ਕਰਦੇ ਹਾਂ।
ਹਾਂ ਹਾਂ।
ਵੀ ਮਤਲਬ ਵੀ ਸਾਨੂੰ ਕਦੇ ਵੀ, ਮੇਰੀ ਵੀ ਕਾਫੀ ਟਾਈਮ ਹੋ ਗਈ ਉਮਰ, ਵੀ ਸਾਨੂੰ ਕਦੇ ਐਂ ਨਹੀਂ ਹੋਇਆ ਮਹਿਸੂਸ ਵੀ ਹਾਂਜੀ ਵੀ ਲੰਗਰ ਦੀ ਘਾਟ ਪੈ ਗਈ।
ਹੂੰ।
ਘਾਟ ਕਦੇ ਨਹੀਂ ਪਈ ਸਾਨੂੰ।
ਅੱਛਾ ਜੀ। ਹੂੰ
ਜਿੱਦਾਂ ਕਿ ਅੱਜ ਮਾਲਪੂੜੇ ਦਾ ਲੰਗਰ ਸੀਗਾ, ਮਾਲਪੂੜਾ ਵੀ ਸਾਡੇ ਕੋਲ ਬਚ ਜਾਂਦਾ।
ਹੂੰ
ਫਿਰ ਅਸੀਂ ਨਾ ਜੀ ਜਿਵੇਂ ਕੜ੍ਹੀ ਚੌਲ ਦਾ ਲੰਗਰ ਹੁੰਦਾ ਕੱਲ੍ਹ ਨੂੰ, ਫਿਰ ਅਸੀਂ ਕੜ੍ਹੀ ਚੌਲ ਵਾਲੇ ਲੰਗਰ ਉਸ ਦਿਨ ਮਾਲਪੂੜਾ ਥੋੜ੍ਹਾ ਚਲਾ ਦਿੰਦੇ ਹਾਂ ਜੀ।
ਹੂੰ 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 ਮਾਤਾ ਦੀ ਕਿਰਪਾ ਹੋ ਜਾਂਦੀ ਆ ਪਰ ਲੰਗਰ ਦੇ ਵਿੱਚ।
ਮਾਤਾ ਦੀ ਕਿਰਪਾ ਜੀ ਸਾਨੂੰ, ਹੋਰ ਕੁਛ ਨਹੀਂ ਹੈਗਾ ਸਾਨੂੰ।
ਹੂੰ, ਠੀਕ ਆ ਜੀ। ਵੀਰ ਹੋਣੀ ਦੱਸਦੇ ਨੇ ਜਦੋਂ ਲੰਗਰ ਤਿਆਰ ਕਰਦੇ ਆ ਤਾਂ ਪਹਿਲਾਂ ਲੰਗਰ ਇਸ ਜਗ੍ਹਾ ਤੇ ਆ ਕੇ ਮਾਤਾ ਨੂੰ ਲਗਾਉਂਦੇ ਹੋ ਪਹਿਲਾਂ ਪ੍ਰਸਾਦ।
ਹਾਂਜੀ, ਦੁਪਹਿਰ ਦੇ। ਹਾਂਜੀ ਜੀ।
ਮਾਤਾ ਨੂੰ ਲੰਗਰ ਦਾ ਪ੍ਰਸਾਦ ਲਗਾ ਕੇ ਫਿਰ ਸ਼ੁਰੂਆਤ ਕਰਦੇ ਹੋ ਲੰਗਰ ਦੀ।
ਹਾਂਜੀ ਜੀ।
ਠੀਕ ਆ ਜੀ। ਤੇ ਵੀਰ ਉਹਨਾਂ ਨੇ ਬਹੁਤ ਜਾਣਕਾਰੀ ਦਿੱਤੀ ਜੀ ਆਪਾਂ ਨੂੰ ਚੈਨਲ ਤੇ। ਤੇ ਆਪਣੇ ਚੈਨਲ ਨੂੰ ਵਧੀਆ ਆਪਾਂ ਵੀਡੀਓ ਸਾਰੀਆਂ ਧਾਰਮਿਕ ਵੀਡੀਓ ਪਾਉਂਦੇ ਹਾਂ, ਧਾਰਮਿਕ ਸਥਾਨਾਂ ਦੀਆਂ ਤੇ ਵੀ ਵੀਡੀਓ ਮੰਦਿਰਾਂ ਬਾਰੇ ਵੀ, ਧਾਰਮਿਕ ਸਥਾਨਾਂ ਦੀਆਂ ਨਾ। ਤੇ ਜੇਕਰ ਤੁਸੀਂ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਕਰ ਲਓ ਜੀ ਸਬ ਸਬਸਕ੍ਰਾਈਬ ਕਰ ਲਓ ਜੀ ਮੇਰੇ ਚੈਨਲ ਨੂੰ, ਤਾਂ ਜੋ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦੀ ਰਹੇ।
ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਦੀ ਦੱਸਣਾ ਕਿਵੇਂ ਦੀ ਲੱਗੀ ਮੇਰੀ ਵੀਡੀਓ ਇਹ ਮਹਿੰਦਰ ਦੀ ਬਣਾਈ ਹੋਈ ਤੁਹਾਨੂੰ, ਹੈ ਨਾ ਜੀ?
ਹਾਂਜੀ।
ਤੇ ਆਪਾਂ ਕੋਈ ਦਿਨ 'ਚ ਸਮਾਂ ਲੱਗਿਆ, ਦਿਨ 'ਚ ਟਾਈਮ ਕੱਢ ਕੇ ਕਦੇ ਆਪਾਂ।
ਕੱਲ੍ਹ ਸਵੇਰੇ ਵੀਰ ਫੇਰ ਲੰਗਰ ਚੱਲਣਾ ਆਪਣਾ, ਕੜੀ ਚੌਲ ਦਾ ਲੰਗਰ ਹੋਏਗਾ ਜੀ ਵੀਰ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਵੀ ਆਪਣਾ ਸ਼ਾਮ ਤੱਕ ਚੱਲਣਾ ਹੈਗਾ ਜੀ।
ਅੱਛਾ ਜੀ।
ਹਾਂਜੀ।
ਤੇ ਆਪਾਂ ਦੇਖਦੇ ਹਾਂ, ਕੋਸ਼ਿਸ਼ ਕਰਾਂਗੇ ਵੀਡੀਓ ਬਣਾਉਣ ਦੀ, ਦਿਨ ਦੇ ਵਿੱਚ ਜੇ ਸਮਾਂ ਲੱਗਿਆ ਨਾ, ਟਾਈਮ ਕੱਢ ਕੇ ਆਵਾਂਗੇ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਦੇਖਾਂਗੇ ਫਿਰ ਆਪਾਂ ਵੀਡੀਓ ਪਰ ਬਣਾਵਾਂਗੇ। ਦਿਨ ਦੇ ਵਿੱਚ ਗੱਲ ਕੁਛ ਹੋਰ ਹੋ ਜਾਂਦੀ ਆ। ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਈ ਹੈ, ਇਸ ਦੇ ਵਿੱਚ ਡੈਕੋਰੇਸ਼ਨ ਦਿਖਾਈ ਗਈ ਆਪਾਂ ਨੇ, ਹੈ ਨਾ ਜੀ?
ਹਾਂਜੀ ਵੀਰ ਜੀ।
ਜਿਹੜੀ ਮੰਦਿਰ ਦੀ ਡੈਕੋਰੇਸ਼ਨ ਹੋਈ ਆ, ਉਹ ਦਿਨ ਦੇ ਵਿੱਚ ਨਹੀਂ ਬਣਨੀ ਸੀਗੀ। ਜਿਹੜੀ ਲਾਈਟਾਂ ਦੀ ਤੁਹਾਨੂੰ ਵੀਡੀਓ ਵਿੱਚ ਦਿਖਾਈ ਗਈ ਨਾ ਡੈਕੋਰੇਸ਼ਨ, ਉਹ ਰਾਤ ਨੂੰ ਹੀ ਹੋਣੀ ਸੀਗੀ।
ਉਰੇ ਵੀਰੇ ਪਤਾ ਨਹੀਂ ਵੀ ਕਿੱਥੋਂ ਕਿੱਥੋਂ ਦੁਨੀਆ ਚੱਲ ਕੇ ਆਉਂਦੀ ਹੈ, ਮਤਲਬ ਵੀ ਸਾਨੂੰ ਵੀ ਕੋਈ ਅੰਦਾਜ਼ਾ ਨਹੀਂ ਰਹਿੰਦਾ ਵੀ ਕਿੱਥੋਂ ਤੋਂ ਕਿੱਥੋਂ ਦੁਨੀਆ ਆਉਂਦੀ ਹੈ।
ਹੂੰ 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 ਬਹੁਤ ਬਹੁਤ ਦੂਰ ਤੋਂ ਆਉਂਦੀ ਹੈ ਦੁਨੀਆ ਇੱਥੇ ਦਰਸ਼ਨ ਕਰਨ।
ਹਾਂਜੀ।
ਦਰਸ਼ਨ ਦੇਖੋ, ਜੇਕਰ ਕਿਸੇ ਦਾ ਕੰਮ ਰਾਸ ਆਉਂਦਾ ਏ ਤਾਂ ਆਉਂਦਾ ਨਾ।
ਹਾਂਜੀ ਵੀਰ ਜੀ, ਕਈ ਵਾਰੀ ਅਸੀਂ ਉਰੇ ਹੁੰਦੇ ਹਾਂ, ਜਿੱਦਾਂ ਵੀ ਅਸੀਂ ਸੇਵਾ ਕਰਦੇ ਹਾਂ ਇੱਥੇ, ਦਿਨ 'ਚ ਰਹਿੰਦੇ ਹਾਂ, ਦਿਨ 'ਚ ਰਹਿੰਦੇ ਹਾਂ।
ਹੂੰ ਸੁੱਖਾਂ ਸੁੱਖਦੇ ਨੇ ਲੋਕ ਆ ਕੇ ਇਸ ਸਥਾਨ ਤੇ। ਹੂੰ ਹੂੰ
ਹੁਣ ਸਾਨੂੰ ਕਈ ਵਾਰੀ ਕੋਈ ਬੰਦਾ ਅੱਜ ਹਿਮਾਚਲ ਤੋਂ ਆਏ ਹੋਏ ਸੀਗੇ ਜੀ।
ਅੱਛਾ ਜੀ।
ਹਾਂਜੀ, ਹਿਮਾਚਲ ਤੋਂ ਅੱਜ।
ਜਾਣੀ ਕਿ ਇੱਥੋਂ ਹਿਮਾਚਲ ਪੈਂਦਾ ਜੀ ਡੇਢ ਦੋ ਸੌ ਕਿਲੋ ਦੇ ਕਰੀਬ, ਹੈ ਨਾ ਜੀ?
ਹਾਂਜੀ ਹਾਂਜੀ, ਹਿਮਾਚਲ ਤੋਂ ਆਏ ਹੋਏ ਸੀਗੇ ਜੀ ਉਹ ਸੇਵਾਦਾਰ।
ਹੂੰ ਅੱਛਾ ਜੀ, ਠੀਕ ਆ ਜੀ। ਕਾਫੀ ਦੂਰ ਤੋਂ ਆਏ ਉਹਦੇ ਹਿਮਾਚਲ ਤੋਂ।
ਹਾਂਜੀ।
ਦੇਖੋ ਜੀ, ਇਸ ਜਗ੍ਹਾ ਤੇ ਅੱਜ ਪਹੁੰਚੇ ਹੋਏ ਸੀਗੇ ਸੇਵਾਦਾਰ ਆ, ਜੋ ਕਿ ਇੱਥੇ ਸੇਵਾ ਕਰਕੇ ਗਏ ਨੇ, ਆਪਣੀ ਸੇਵਾ ਦਾ ਫਰਜ਼ ਨਿਭਾ ਕੇ ਗਏ ਨੇ।
ਹਾਂਜੀ ਵੀਰ ਜੀ, ਬਹੁਤ ਦੂਰ ਦੂਰ ਤੋਂ ਦੁਨੀਆ ਪਹੁੰਚਦੀ ਹੈ ਜੀ।
ਅੱਛਾ ਜੀ। ਇਹ ਵੀ ਤੁਹਾਡੀ ਦੇਖੋ ਸੇਵਾ ਹੀ ਹੈ ਜਿਹੜੀ ਆਪਾਂ ਨੂੰ ਚੈਨਲ ਦੇ ਵਿੱਚ ਆ ਕੇ ਸਾਰਾ ਕੁਝ ਨੌਲੇਜ ਦਿੱਤੀ ਆ।
ਹਾਂਜੀ।
ਠੀਕ ਨਹੀਂ ਜੀ? ਇਹ ਜਿਹੜੀ ਕਿ ਨੌਲੇਜ ਤੋਂ ਬਗੈਰ ਵੀਡੀਓ ਅਧੂਰੀ ਹੁੰਦੀ ਆ।
ਹਾਂਜੀ।
ਠੀਕ ਨਹੀਂ? ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਗੁਰਵਿੰਦਰ ਸਿੰਘ ਵੀਰ ਜੀ।
ਵੈਸੇ ਵੀ ਜਿਹੜਾ ਜੀ ਮੰਦਰ ਦਾ ਜੀ ਸਮਾਂ ਜੀ ਸਾਡਾ ਸਵੇਰੇ ਛੇ ਵਜੇ ਤੋਂ ਪੰਜ ਵਜੇ ਤੋਂ ਖੁੱਲ੍ਹ ਜਾਂਦਾ ਜੀ ਅਤੇ ਉਹ ਬਾਰਾਂ ਵਜੇ ਤੱਕ ਖੁੱਲ੍ਹਾ ਰਹਿੰਦਾ ਜੀ ਇਹ ਦੁਪਹਿਰ।
ਠੀਕ ਹੈ ਜੀ। ਤੇ ਹੂੰ ਹਾਂਜੀ। ਅੱਛਾ, ਸਵੇਰੇ ਕਿੰਨੇ ਵਜੇ ਖੁੱਲ੍ਹ ਜਾਂਦਾ?
ਛੇ ਵਜੇ, ਪੰਜ ਵਜੇ, ਸਾਢੇ ਪੰਜ ਇਹ ਛੇ ਖੁੱਲ੍ਹ ਜਾਂਦਾ।
ਸਵੇਰੇ ਪੰਜ, ਸਵੇਰੇ ਪੰਜ ਛੇ ਵਜੇ ਦੇ ਕਰੀਬ ਖੁੱਲ੍ਹ ਜਾਂਦਾ ਮੰਦਿਰ।
ਹਾਂਜੀ।
ਤੇ ਸਮਾਪਤੀ ਦਾ ਸਮਾਂ ਸ਼ਾਮ ਦਾ,
ਇਹ ਜੀ ਵੀਰੇ ਦੁਪਹਿਰ ਨੂੰ ਆਪਾਂ
ਜਾਣੀ ਕਿ ਆਰਤੀ ਕਿੰਨੇ ਵਜੇ ਸ਼ਾਮ ਨੂੰ ਹੁੰਦੀ ਆ?
ਸ਼ਾਮ ਨੂੰ ਛੇ ਵਜੇ ਆਰਤੀ ਹੁੰਦੀ।
ਅੱਛਾ ਜੀ।
ਹਾਂਜੀ।
ਜਿਹੜੀ ਸ਼ਾਮ ਨੂੰ ਫਿਰ ਆਰਤੀ ਹੁੰਦੀ ਆ ਛੇ ਵਜੇ ਦੇ ਕਰੀਬ ਆ, ਹੈ ਨਾ ਜੀ?
ਹਾਂਜੀ। ਹਾਂਜੀ, ਜਿੱਦਾਂ ਕਿ ਮਤਲਬ ਕਿ ਹੁਣ
ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆਰਤੀ ਹੋ ਜਾਂਦੀ ਆ।
ਨਹੀਂ, ਸੂਰਜ ਛਿਪਣ ਨਾਲ।
ਹਾਂਜੀ, ਹਾਂ ਹਾਂ, ਉਹੀ ਕਹਿੰਦਾ ਜੀ, ਛਿਪਣ ਦੇ ਪਹਿਲਾਂ ਪਹਿਲਾਂ।
ਹਾਂਜੀ।
ਹਾਂ, ਫਿਰ ਇਹ ਹੁੰਦਾ ਨਹੀਂ, ਫਿਰ ਜਦੋਂ ਸੂਰਜ ਛਿਪ ਜਾਂਦਾ ਏ, ਹਰ ਇੱਕ ਚੀਜ਼ ਦਾ ਵਿਧਾਨ ਆ।
ਹਾਂਜੀ, ਫਿਰ ਉਹਦੇ ਨਾਲ ਆਰਤੀ ਹੁੰਦੀ ਉਹਦੇ ਨਾਲ।
ਹੂੰ ਠੀਕ ਆ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਆਪਣੇ ਚੈਨਲ 'ਤੇ ਤੁਸੀਂ ਜਾਣਕਾਰੀ ਦਿੱਤੀ ਆ। ਦੋ ਮਿੰਟ ਫੜ ਕੇ ਰੱਖੋ, ਦੋ ਮਿੰਟ ਬਸ, ਦੋ ਮਿੰਟ ਵੀਰੇ ਖੜ, ਦੋ ਮਿੰਟ।
ਜਿੱਦਾਂ
ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਤੁਹਾਡੇ ਤੱਕ ਮੇਰੀਆਂ ਵੀਡੀਓ ਪਹੁੰਚਦੀਆਂ ਰਹਿਣ ਤੇ ਆਪਾਂ ਅੱਗੇ ਹੋਰ ਵੀਡੀਓ ਲਿਆਂਦੇ ਰਹੀਏ ਤੁਹਾਡੇ ਲਈ ਵਧੀਆ ਤੋਂ ਵਧੀਆ। ਤੇ ਜੁੜੇ ਰਹੋ ਜੀ ਅਗਲੀ ਵੀਡੀਓ ਤੱਕ ਸਾਡੇ ਨਾਲ। ਹਾਂਜੀ, ਜੈ ਮਾਤਾ ਅੰਨਪੂਰਨਾ ਜੀ ਤੇ ਸ਼੍ਰੀ ਭੋਲੇਨਾਥ ਜੀ, ਜੈ ਸ਼ਿਵ ਸ਼ੰਕਰੀ ਜੀ।
ਜੈ ਮਾਤਾ, ਜੈ ਸ਼ਿਵ ਸ਼ੰਕਰ।